ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਸ਼ਾਇਦ ਤੁਸੀਂ ਇਹ ਪਹਿਲਾਂ ਨਾ ਗੀਤ ਸੁਣਿਆ ਹੋਵੇ, ਮੈਨੂੰ ਤਾਂ ਹੀ ਲੱਗਦਾ, ਤੇ ਜੇ ਸੁਣਿਆ ਹੋਊਗਾ ਤਾਂ ਦੱਸਿਓ ਤੁਸੀਂ ਕਿੱਥੇ ਸੁਣਿਆ ਸੀ, ਹੈ ਨਾ। ਤੇ ਇਹ ਬਹੁਤ ਹੀ ਇੱਕ ਬੈਰਾਗਮਈ ਗੀਤ ਹੈਗਾ, ਹੈ ਨਾ। ਤੇ ਇਹਦੇ ਵਿੱਚ ਇੱਕ ਕੁੜੀ ਕਹਿੰਦੀ ਮੈਨੂੰ ਵੀ ਅਸਲੀ ਪੇਕੇ ਤਾਂ ਨਾ ਮਾਪਿਆਂ ਨਾਲ ਹੁੰਦੇ ਨੇ, ਮਾਂ ਮਾਂ ਬਾਪ ਨਾਲ, ਆਪਾਂ ਨੂੰ ਸਾਰਿਆਂ ਨੂੰ ਪਤਾ। ਭਰਾ ਭਰਜਾਈ ਕਿੰਨੇ ਵੀ ਚੰਗੇ ਹੋਣ, ਪਰ ਜਿਹੜੀਆਂ ਮਾਵਾਂ ਨੂੰ ਉਡੀਕਾਂ ਨੇ, ਬਾਪ ਨੂੰ ਨੇ, ਹੈ ਨਾ, ਉਹ ਫਿਰ ਆਪਣੀ ਉਸੀ ਉੱਧਰ ਉਡੀਕ ਮੁੱਕ ਜਾਂਦੀ ਹੈ, ਹੈ ਨਾ। ਅਤੇ ਲਓ, ਇਸ ਤਰ੍ਹਾਂ ਦਾ ਇਹ ਗੀਤ ਹੈ, ਤੁਸੀਂ ਸੁਣਿਓ ਇਸ ਗੀਤ ਨੂੰ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਜਿਵੇਂ ਕਮਰ ਦਰਦ ਆ, ਪੇਟ ਭਾਰੀ ਰਹਿੰਦਾ, ਇਸ ਤਰ੍ਹਾਂ ਦਾ, ਹੈ ਨਾ। ਅਤੇ ਕਾਪੀ ਪੈਨਸਲ ਲੈ ਕੇ ਬਹਿ ਜਿਓ ਅਤੇ ਫਿਰ ਤੁਸੀਂ ਲਿਖ ਲਿਓ। ਅਤੇ ਮੈਨੂੰ ਮੈਂ ਵਾਰੀ ਵਾਰੀ ਹਰ ਵਾਰੀ ਮੈਂ ਅਪੀਲ ਕਰਦੀ ਹਾਂ ਵੀ ਮੈਨੂੰ ਤੁਸੀਂ ਵਾਰੀ ਵਾਰੀ ਪੁੱਛਿਆ ਨਾ ਕਰੋ, ਫਿਰ ਮੈਨੂੰ ਡਾਇਰੀਆਂ ਦੇਖਣੀਆਂ ਪੈਂਦੀਆਂ, ਮੇਰੇ ਕਿਹੜਾ ਯਾਦ ਰਹਿੰਦੇ ਨੇ, ਹਰ ਰੋਜ਼ ਮੈਨੂੰ ਇਹ ਬੋਲਣਾ ਹੀ ਪੈਂਦਾ। ਅਤੇ ਪਰ ਫਿਰ ਵੀ ਭੈਣਾਂ ਮੈਨੂੰ ਫੋਨ ਕਰੀ ਜਾਂਦੀਆਂ ਨੇ। ਅੱਜ ਮੈਨੂੰ ਜਖੇਪਲ ਤੋਂ ਕੱਲ੍ਹ ਫੋਨ ਆਇਆ, ਤੁਸੀਂ ਕਿੱਥੇ ਹੋ ਜੀ, ਕਿਵੇਂ ਆ, ਉਹਨਾਂ ਨੇ ਮੈਨੂੰ ਪੁੱਛਿਆ। ਮੈਂ ਕਿਹਾ ਤੁਸੀਂ ਦੁਬਾਰਾ ਵੀਡੀਓ ਖੋਲ੍ਹ ਲਓ। ਕਹਿੰਦੇ ਨਾਲੇ ਅਸੀਂ ਸੁਰਮਾ ਲੈਣਾ। ਮੈਂ ਕਿਹਾ ਮੈਂ ਤਾਂ ਤੁਹਾਡੇ ਕੋਲ ਹੀ ਬੈਠੀ ਹਾਂ, ਨੇੜੇ ਹੀ, ਤੁਸੀਂ ਘਰੇ ਹੀ ਆ ਕੇ ਲੈ ਜਿਓ। ਅਤੇ ਉਹ ਕਹਿੰਦੇ ਵੀ ਠੀਕ ਹੈ। ਫਿਰ ਮੈਂ ਕਿਹਾ ਮੈਂ ਦੱਸ ਹੀ ਦਿੱਤਾ ਉਹਨਾਂ ਨੂੰ, ਗੋਡਿਆਂ ਦਾ ਪੁੱਛਿਆ ਸੀ ਉਹਨਾਂ ਨੇ। ਮੈਂ ਕਿਹਾ ਤੇ ਮੈਂ ਬਹੁਤ ਵਾਰ ਰਿਪੀਟ ਕਰਦੀ ਰਹਿੰਦੀ ਹਾਂ। ਅਤੇ ਇੱਕ ਭੈਣ ਜਮਾਂ ਠੀਕ ਹੋਈ ਹੈਗੀ, ਉਹਦਾ ਹੀ ਮੈਨੂੰ ਫੋਨ ਆਇਆ। ਪਰਮਾਤਮਾ ਕਰੇ, ਮੈਂ ਕਿਹਾ ਵਰਤ ਕੇ ਦੇਖ ਲਿਆ ਕਰੋ, ਪਰਮਾਤਮਾ ਭਲੀ ਕਰਦਾ ਸਭ। ਇਹ ਨੁਕਤੇ ਕਈ ਵਾਰੀ ਡਾਕਟਰਾਂ ਤੋਂ ਠੀਕ ਆਉਂਦਾ, ਇਹਨਾਂ ਨੁਕਤਿਆਂ ਨਾਲ ਠੀਕ ਆ ਜਾਂਦਾ। ਲਓ ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਹੈ ਨਾ, ਲਾਈਏ ਫਿਰ ਰੌਣਕਾਂ ਦਾ ਸਾਡੇ ਨਾਲ ਗੁਣਗੁਣਾਓ ਤੁਸੀਂ ਵੀ ਇਸ ਗੀਤ ਨੂੰ, ਹੈ ਨਾ। ਹਾਂ, ਬੋਲ ਨੇ ਗੀਤ ਦੇ ਥੋੜ੍ਹਾ। ਲੋਹੜੀ ਦੀਵਾਲੀ ਨੂੰ ਬਾਬਲ ਆਉਂਦਾ, ਚੇਤੇ ਨੀ ਅੜੀਓ, ਮਾਪਿਆਂ ਦੇ ਸਿਰ ਤੇ ਸਹੇਲੀਓ, ਹੁੰਦੇ ਅਸਲੀ ਪੇਕੇ ਨੀ ਅੜੀਓ। ਬਾਬਲ ਚੁੱਕ ਕੇ ਸੀ ਖਿਡਾਉਂਦਾ ਸਹੇਲੀਓ, ਮੈਨੂੰ ਵਿੱਚ ਗਲੀਆਂ ਨੀ, ਰੋਂਦੀ ਨੂੰ ਸੀ ਚੁੱਪ ਕਰਾਉਂਦਾ, ਦੇ ਕੇ ਕੇਲੇ ਫਲੀਆਂ ਨੀ, ਮੈਨੂੰ ਨਹੀਂ ਉਹ ਭੁੱਲਦੀਆਂ, ਪਿਓ ਮੇਰੇ ਦੀਆਂ ਮੂੰਗ ਫਲੀਆਂ ਨੀ। ਹੁਣ ਹੈ ਨੀ ਉਹ ਨਜ਼ਾਰੇ, ਜੋ ਬਾਬਲ ਘਰ ਵੇਖੇ ਨੀ ਅੜੀਏ, ਮਾਪਿਆਂ ਦੇ ਸਿਰ ਤੇ ਸਹੇਲੀਓ, ਹੁੰਦੇ ਅਸਲੀ ਪੇਕੇ ਨੀ ਅੜੀਏ। ਦੀਵਾਲੀ ਵੇਲੇ ਲਿਆ ਕੇ ਦਿੰਦਾ ਫੁੱਲ ਝੜੀਆਂ ਤੇ ਪਟਾਕੇ ਨੀ, ਲੋਹੜੀ ਨੂੰ ਲਿਆਉਂਦਾ ਸੀ ਰਿਉੜੀਆਂ, ਲੋਹੜੀ ਨੂੰ ਲਿਆਉਂਦਾ ਸੀ ਰਿਉੜੀਆਂ, ਜਾੜਾਂ ਥੱਲੇ ਕੜਾਕੇ ਨੀ। ਔਰਤ ਭਾਵੇਂ ਬੁੱਢੜੀ ਹੋ ਜੇ, ਪਰ ਭੁੱਲਦੇ ਨਹੀਂ ਓ ਮਾਪੇ ਨੀ। ਲਿਆ ਕੇ ਬੂਟ ਫਰਾਕਾਂ ਦਿੰਦਾ, ਲਿਆ ਕੇ ਬੂਟ ਫਰਾਕਾਂ ਦਿੰਦਾ, ਲੈ ਜਾਂਦਾ ਮੇਰੇ ਮੇਚੇ ਨੀ ਅੜੀਏ। ਮਾਪਿਆਂ ਦੇ ਸਿਰ ਤੇ ਸਹੇਲੀਓ, ਅਸਲੀ ਹੁੰਦੇ ਪੇਕੇ ਨੀ ਅੜੀਏ। ਜਿਉਂਦੇ ਰਹਿਣ ਸਹੇਲੀਓ, ਭਾਈ ਤੇ ਭਾਬੀ ਨੀ, ਮਾਂ ਪਿਓ ਵਰਗਾ ਨਾ ਹੁੰਦਾ ਕੋਈ ਦਿਲ ਬੈਰਾਗੀ ਨੀ। ਬਾਬਲ ਯਾਦ ਤਾਂ ਕਰਦਾ ਪਹਿਲਾਂ, ਜਦ ਘਰ ਕੋਈ ਹੁੰਦੀ ਸ਼ਾਦੀ ਨੀ। ਬਿਨ ਮਾਪਿਆਂ ਦੇ ਹੁੰਦੇ ਹੁੰਦੇ ਲਖੀ ਲੇਖੇ ਨੀ ਅੜੀਏ। ਮਾਪਿਆਂ ਦੇ ਸਿਰ ਤੇ ਸਹੇਲੀਓ, ਅਸਲੀ ਹੁੰਦੇ ਪੇਕੇ ਨੀ ਅੜੀਏ।
ਬਾਬਲ ਪੀਂਘ ਸੀ ਪਾ ਕੇ ਦਿੰਦਾ, ਚੱਕ ਕੇ ਫੱਟੀ ਤੇ ਰਸਤਾ ਨੀ, ਨਾਲੇ ਆਪ ਸੀ ਝੂਟੇ ਦਿੰਦਾ, ਪਿੱਛੋਂ ਲਾ ਕੇ ਧੱਕਾ ਨੀ। ਬਾਬਲ ਵਰਗਾ ਕੋਈ ਨਾ ਦਿਸਿਆ, ਮੈਂ ਲੱਖਾਂ ਹੀ ਲੋਕ ਵੇਖੇ ਨੀ ਅੜੀਏ। ਮਾਪਿਆਂ ਦੇ ਸਿਰ ਤੇ ਸਹੇਲੀਓ ਹੁੰਦੇ ਅਸਲੀ ਪੇਕੇ ਨੀ ਅੜੀਏ। ਲੋਹੜੀ ਦੀਵਾਲੀ ਨੂੰ ਬਾਬਲ ਆਉਂਦਾ, ਬੜਾ ਹੀ ਚੇਤੇ ਨੀ ਅੜੀਏ। ਲਓ ਜੀ, ਗੀਤ ਹੋਇਆ ਪੂਰਾ। ਤੁਸੀਂ ਇਹਨੂੰ ਗੀਤ ਦੇ ਪੂਰੇ ਲਫ਼ਜ਼ ਸਮਝ ਗਏ ਹੋਵੋਗੇ, ਹੈ ਨਾ? ਕੀ ਭਾਵ ਜਿਵੇਂ ਉਹਦੇ 'ਚ ਦੱਸਿਆ, ਕਹਿੰਦੇ ਬਿਨ ਮਾਪਿਆਂ ਦੇ ਹੁੰਦੇ ਬਾਬਲ ਯਾਦ ਪਹਿਲਾਂ ਕਰਦੇ, ਘਰੇ ਕੋਈ ਵਿਆਹ ਸ਼ਾਦੀ ਹੁੰਦਾ, ਕੁਛ ਵੀ ਪ੍ਰੋਗਰਾਮ ਹੁੰਦਾ, ਪਹਿਲਾਂ ਕੁੜੀਆਂ ਨੂੰ ਯਾਦ ਕਰਦੇ ਮਾਪੇ, ਹੈ ਨਾ? ਅਤੇ ਕਹਿੰਦੇ ਬਿਨ ਮਾਪਿਆਂ ਦੇ ਹੁੰਦੇ ਹੁੰਦੇ ਲੱਖੀਂ ਲੇਖੇ ਨੇ, ਬਿਨਾਂ ਮਾਪਿਆਂ ਤੋਂ ਫਿਰ ਭਰਾ ਭਾਈ ਤਾਂ ਲੇਖੇ ਕਰਨ ਲੱਗਦੇ, ਭਾਈ ਮੈਂ ਇੰਨਾ ਦੇਣਾ, ਇੰਨਾ ਦੇਣਾ, ਸਮਝ ਗਏ ਨਾ? ਬਹੁਤ ਹੀ ਤੋਲ ਤੋਲ ਕੇ ਗੱਲਾਂ ਇਹਦੇ 'ਚ ਲਿਖੀਆਂ ਨੇ ਅਤੇ ਮੈਨੂੰ ਸਾਰਾ ਆਪਣਾ ਮਾਪੇ ਯਾਦ ਆ ਗਏ। ਬਹੁਤ ਸਾਨੂੰ ਪਿਆਰ ਕਰਦੇ। ਕੁੜੀਓ ਕਦੋਂ ਆਉਂਗੀਆਂ, ਜਦੋਂ ਆਉਣਾ ਉਦੋਂ ਹੀ ਕਹਿਣਾ ਹੁਣ ਕਦੋਂ ਆਉਂਗੀਆਂ, ਹੁਣ ਤਾਂ ਆ ਕੇ ਗਏ ਹਾਂ, ਹੁਣ ਕਦੋਂ ਆਉਂਗੀ, ਪਹਿਲਾਂ ਹੀ ਸਾਨੂੰ ਦੱਸ ਕੇ ਜਾਓ। ਮਾਪੇ ਇੰਨਾ ਪਿਆਰ ਕਰਦੇ ਨੇ, ਹੈ ਨਾ? ਪਰਮਾਤਮਾ ਪਰ ਸਾਡੇ ਮਾਪੇ ਸਾਡੇ ਨਾਲ ਨਿਭੇ, ਬਹੁਤ ਪੂਰੇ ਬਜ਼ੁਰਗ ਹੋ ਕੇ ਗਏ ਨੇ, ਸਾਡੇ ਸਾਰੇ ਕਾਰਜ ਸਮਾਰ ਕੇ ਗਏ ਨੇ। ਪਰਮਾਤਮਾ ਸਭ ਦੇ ਮਾਪੇ ਸਦਾ ਸਲਾਮਤ ਰੱਖੇ ਮੇਰਾ ਮਾਲਕ। ਲੈ ਆ ਜਾਓ ਹੁਣ ਫਿਰ ਆਪਾਂ ਤੰਦਰੁਸਤੀ ਵੱਲ, ਹੈ ਨਾ? ਅਤੇ ਇਹ ਮੈਂ ਤੁਹਾਨੂੰ ਦੱਸਿਆ ਵੀ ਲਿਖ ਲਓ, ਕਾਪੀ ਪੈਨਸਲ ਲੈ ਕੇ ਬੈਠੇ ਹੋ, ਲਿਖੋ। ਕਮਰ ਦਰਦ ਹੈ, ਪੇਟ ਭਾਰੀ ਰਹਿੰਦਾ, ਹਾਰਟ ਅਟੈਕ ਦਾ ਭੈ ਰਹਿੰਦਾ, ਤਾਂ ਤੁਸੀਂ ਬਸ ਇਹ ਉਪਾਅ ਕਰੋ ਕਿ ਤੁਹਾਡੇ ਘਰੇ ਰਸੋਈ 'ਚ ਪਈਆਂ ਚੀਜ਼ਾਂ, ਜੀਰਾ, ਸੌਂਫ, ਸੁੰਢ, ਛੋਟੀ ਇਲਾਇਚੀ ਅਤੇ ਨਮਕ, ਲੂਣ, ਇਹ ਤੁਸੀਂ ਚਾਰੇ ਚੀਜ਼ਾਂ ਲੈ ਲਈਆਂ, ਚਾਰਾਂ ਦਾ ਇਹਨਾਂ ਦਾ ਪਾਊਡਰ ਬਣਾ ਲਓ। ਜੀਰਾ ਅਤੇ ਸੌਂਫ ਤਾਂ ਮਾੜਾ ਤਵੇ 'ਤੇ ਰੋਸਟ ਕਰ ਲਓ ਅਤੇ ਬਾਕੀ ਫਿਰ ਇਹਨੂੰ ਉਹਦੇ ਮਿਕਸੀ 'ਚ ਪਾ ਕੇ ਅਤੇ ਇਹਦਾ ਤੁਸੀਂ ਪਾਊਡਰ ਬਣਾ ਲਓ, ਹੈ ਨਾ? ਫਿਰ ਪੰਜ ਸੱਤ ਗ੍ਰਾਮ ਗੁਨਗੁਨੇ ਪਾਣੀ ਨਾਲ, ਕੋਸੇ ਪਾਣੀ ਨਾਲ, ਅਤੇ ਸਵੇਰੇ ਖਾਲੀ ਪੇਟ ਲਓ, ਰਾਤ ਨੂੰ ਸੌ- ਸੌਣ ਵੇਲੇ ਲੈ ਲਓ। ਪਰਮਾਤਮਾ ਕਰੂਗਾ, ਨਾ ਪੇ- ਕਮਰ ਦਰਦ ਰਹੇ, ਨਾ ਪੇਟ ਭਾਰੀ ਰਹੇ, ਨਾ ਤੁਹਾਡੀ ਮਤਲਬ ਹਾਰਟ ਅਟੈਕ ਦਾ ਕੋਈ ਉਹ ਹੋਵੇ, ਦਿਲ ਮਜ਼ਬੂਤ ਹੋਊਗਾ। ਅਤੇ ਇਹਨੂੰ ਜ਼ਰੂਰ ਕਰਕੇ ਦੇਖੋ, ਮੈਂ ਆਪ ਬਣਾ ਕੇ ਘਰੇ ਰੱਖਿਆ ਹੋਇਆ ਆਪਦੇ, ਅਤੇ ਇਹ ਹੋਰ ਵੀ ਬਹੁਤ ਰੋਗ ਠੀਕ ਕਰਦਾ ਅਤੇ ਮੈਂ ਲੈਂਦੀ ਹਾਂ ਇਹਨੂੰ ਰੋਜ਼ ਹੀ। ਅਤੇ ਮੈਂ ਤਾਂ ਊਂ ਹੀ ਲੈਣ ਲੱਗ ਗਈ, ਮੈਂ ਤਾਂ ਕੋਈ ਪੇਟ ਪੂਟ ਵੀ ਭਾਰੀ ਹੁੰਦਾ ਸੀ, ਇਹ ਤਾਂ ਊਂ ਵੀ ਫਾਇਦੇ ਦਿੰਦਾ ਹੈਗਾ, ਹੈ ਨਾ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਅਤੇ ਕੱਲ੍ਹ ਨੂੰ ਆਪਾਂ ਫਿਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।